ਲਓ ਵੀ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਜੀ ਅੰਦਰ ਵੜਨ ਦਊਗੇ ਤਾਂ ਮੈਂ ਤੁਹਾਨੂੰ ਹੋਰ ਦਿਖਾਊਂਗਾ ਅੰਦਰੋਂ। ਹੁਣ ਇੱਥੇ ਤੱਕ ਤਾਂ ਅੱਗੇ ਉਹ ਭਗਾਨਾ ਜਿਹਾ ਉੱਡਦਾ ਫਿਰਦਾ ਆ, ਇਹ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਆ ਫਿਊਚਰ ਮਿਊਜ਼ੀਅਮ ਦੇ ਵਿੱਚ। ਦੋਸਤੋ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੇ ਅੱਜ ਆਪਾਂ ਆਏ ਹੋਏ ਆ ਦੁਬਈ ਫਿਊਚਰ ਮਿਊਜ਼ੀਅਮ, ਤੇ ਆਪਾਂ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਪਤਾ ਨਹੀਂ ਅੰਦਰ ਤਾਂ ਸ਼ਾਇਦ ਦਿਖਾ ਹੋਣਾ ਜਾਂ ਨਹੀਂ, ਪਰ ਬਾਹਰ-ਬਾਹਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਆਹ ਆ ਜਿਹੜਾ ਫਿਊਚਰ ਮਿਊਜ਼ੀਅਮ ਦਾ ਜਿਹੜਾ ਐਂਟਰਸ ਆ ਉਹ ਆ, ਤੇ ਆਹ ਤੁਸੀਂ ਜਿਹੜਾ ਦੇਖਿਆ ਹੋਣਾ ਜ਼ਿਆਦਾਤਰ ਜਿਹੜਾ ਇਹ ਦਿਖਾਉਂਦੇ ਆ ਵੀਡੀਓ ਦੇ ਵਿੱਚ ਫਿਊਚਰ ਮਿਊਜ਼ੀਅਮ ਦਾ ਜਿਹੜਾ ਇੱਕ ਆਈਕੋਨ ਆ ਜਿਹੜਾ। ਤੇ ਆਹ ਜਿਹੜੀ ਦੀ ਐਂਟਰਸ ਆ, ਤੇ ਦੇਖਦੇ ਆ ਆਪਾਂ ਅੰਦਰ ਤਾਂ ਸ਼ਾਇਦ ਨਾ ਬਣਾਉਣ ਦੇਣ, ਜੇ ਬਣਾਉਣ ਦਿੱਤੀ ਵੀਡੀਓ ਤਾਂ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਾਂਗੇ। ਬਾਕੀ ਤੁਹਾਨੂੰ ਬਾਹਰੋਂ ਦਾ ਦਿਖਾਈ ਦਿੰਨੇ ਆਪਾਂ ਨਾ। ਆਹ ਦੇਖੋ ਮਤਲਬ ਪੂਰੀਆਂ ਰੌਣਕਾਂ ਲੱਗੀਆਂ ਪਈਆਂ ਇੱਥੇ, ਆਲਾ ਦੁਆਲਾ ਤੁਹਾਨੂੰ ਦਿਖਾ ਦਿੰਨੇ ਆਪਾਂ। ਆਇਆ ਸਿਮੀ ਮਾੜਾ ਗਾਂਹ ਜਾਈਏ, ਬਾਹਰੋਂ ਬਾਹਰੋਂ ਦਿਖਾ ਦਿੰਨੇ, ਬਾਹਰੋਂ ਬਾਹਰੋਂ ਤੁਹਾਨੂੰ ਦਿਖਾ ਦਿੰਨੇ ਆ। ਅੰਦਰ ਸ਼ਾਇਦ ਔਖਾ ਆ, ਅੰਦਰ ਔਖਾ ਆ ਸ਼ਾਇਦ, ਬਾਹਰੋਂ ਬਾਹਰੋਂ ਤੁਹਾਨੂੰ ਦਿਖਾ ਦਿੰਨੇ ਆ। ਆਹ ਇਹਦੀ ਐਂਟਰਸ ਆ ਇਹ, ਤੇ ਇੱਥੇ ਸ਼ਾਇਦ ਪਤਾ ਨਹੀਂ ਹੈ ਕਿ ਨਹੀਂ ਅਲਾਉਡ ਵੀਡੀਓ ਬਣਾਉਣੀ। ਚਲੋ ਤੁਹਾਨੂੰ ਬਾਹਰੋਂ ਬਾਹਰੋਂ ਦਾ ਦਿਖਾਈਏ ਆਪਾਂ। ਅਸੀਂ ਦੇਖ ਦੇਖਦੇ ਹੋਣੇ ਕਿੱਦਾਂ ਲੋਕ ਮਤਲਬ ਕਿ ਇੱਥੇ ਫੋਟੋਆਂ ਖਿਚਾਉਣ ਆਉਂਦੇ ਆ। ਆਹ ਜਿਹੜਾ ਇੱਕ ਹੱਥ ਜਿਹਾ ਇਹ ਵੀ ਬੜਾ ਫੇਮਸ ਆ, ਲੋਕ ਇੱਥੇ ਬਹੁਤ ਜ਼ਿਆਦਾ ਫੋਟੋਆਂ ਕਰਾਉਂਦੇ ਆ। ਚਲੋ ਠੀਕ ਆ ਦੋਸਤੋ, ਮੈਂ ਦੇਖਦਾ ਆ ਅੰਦਰ ਜਾ ਕੇ ਜੇ ਹੋਰ ਵੀਡੀਓ ਬਣਾ ਹੋਈ। ਜਿੱਦਾਂ ਜਿੱਦਾਂ ਜਿੱਥੇ ਦੁਬਈ ਘੁੰਮਣ ਆਏ ਆ ਤੁਹਾਨੂੰ ਆਪਾਂ ਜੋ ਜੋ ਜਗ੍ਹਾ ਵਿੱਚ ਵਿੱਚ ਦਿਖਾਵਾਂਗੇ ਤੇ ਵੀਡੀਓ ਅਪਲੋਡ ਕਰਦੇ ਰਵਾਂਗੇ। ਲਓ ਵੀ ਤੁਹਾਡੇ ਨਾਲ ਵਾਅਦਾ ਕੀਤਾ ਸੀਗਾ ਜੀ ਅੰਦਰ ਵੜਨ ਦਊਗੇ ਤਾਂ ਮੈਂ ਤੁਹਾਨੂੰ ਹੋਰ ਦਿਖਾਊਂਗਾ ਅੰਦਰੋਂ। ਹੁਣ ਇੱਥੇ ਤੱਕ ਤਾਂ ਕੈਮਰਾ ਜਿਹੜਾ ਆਪਾਂ ਚਲਾ ਸਕਦੇ, ਮਤਲਬ ਵੀਡੀਓ ਬਣਾ ਸਕਦੇ ਆ, ਗਾਂਹ ਨਹੀਂ ਪਤਾ ਹੈਗਾ ਬਣਾ ਸਕਦੇ ਜਾਂ ਨਹੀਂ। ਚਲੋ ਜਿੱਦਾਂ ਜਿੱਦਾਂ ਮੈਨੂੰ ਮੌਕਾ ਮਿਲਿਆ ਮੈਂ ਤੁਹਾਨੂੰ ਜੋ ਜੋ ਪੋਸੀਬਲ ਹੈਗਾ ਮੈਂ ਤੁਹਾਨੂੰ ਦਿਖਾਊਂਗਾ। ਹੁਣ ਤੁਹਾਨੂੰ ਮੈਂ ਇੱਥੋਂ ਦਿਖਾ ਦਿੰਦਾ ਐਂਟਰਸ ਤੋਂ, ਇੱਥੋਂ ਐਂਟਰ ਹੋਏ ਆ ਅਸੀਂ, ਠੀਕ ਆ ਨਾ। ਇੱਥੋਂ ਐਂਟਰ ਹੋ ਕੇ ਅੰਦਰ ਤਾਂ ਆ ਗਏ ਆ, ਤੇ ਇੱਥੇ ਤੱਕ ਤਾਂ ਲੋਕੀ ਫੋਟੋ ਫੋਟਾ ਖਿੱਚਦੇ ਪਏ, ਸਾਰਾ ਕੁਝ ਅਲਾਉਡ ਹੈਗਾ ਆ। ਤੇ ਹੁਣ ਆਪਾਂ ਜਾਣਾ ਅੰਦਰ, ਜੋ ਫਿਊਚਰ ਮਿਊਜ਼ੀਅਮ 'ਚ ਜੋ ਵੀ ਦਿਖਾਉਂਦੇ ਦਿਖਾਉਂਦੇ ਆ ਉਹ ਵੀ ਦੇਖਾਂ, ਜੇ ਕੋਈ ਚਾਂਸ ਮਿਲਿਆ ਤੇ ਉਹ ਵੀ ਦਿਖਾ ਦੂੰਗਾ। ਤੇ ਚਲੋ ਦੇਖਦੇ ਹਾਂ ਫਿਰ ਹੋਰ ਮੈਂ ਤੁਹਾਨੂੰ ਵੀਡੀਓ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਮੌਕਾ ਮਿਲਦਾ ਅਪਲੋਡ ਕਰਾਂਗੇ ਆਪਾਂ, ਤੁਹਾਨੂੰ ਦਿਖਾਵਾਂਗੇ ਦੁਬਈ ਜਿੰਨੀ ਦਿਖਾ ਸਕਦੇ ਹਾਂ। ਅੱਜ ਆਪਣੇ ਕੋਲ ਹੈਗਾ ਕਾਫੀ ਟਾਈਮ, ਘੁੰਮਣ ਨਿਕਲੇ ਹੋਏ ਆ।
ਦੋਸਤੋ, ਉਧਰ ਦੀ ਆਪਾਂ ਵੜੇ ਸੀਗੇ ਤੇ ਇੱਧਰ ਦੀ ਵੀ ਹੈਗਾ ਆ ਵੜਨ ਨੂੰ ਰਸਤਾ, ਤੇ ਆਹ ਜਿਹੜਾ ਵਿੱਚ ਹੀ ਇਹਦੇ ਰੈਸਟੋਰੈਂਟ ਜਿਹਾ ਵੀ ਹੈਗਾ ਆ। ਤੇ ਤੁਹਾਨੂੰ ਮੈਂ ਦੱਸਿਆ ਹਜੇ ਤੱਕ ਟਿਕਟ ਲਈ ਨਹੀਂ ਹੈਗੀ, ਤੇ ਦੇਖਦੇ ਆ ਕੀ ਬਣਦਾ। ਉਹ ਦੇਖੋ ਤੁਸੀਂ ਅੱਗੇ ਉਹ ਭਗਾਨਾ ਜਿਹਾ ਉੱਡਦਾ ਫਿਰਦਾ ਆ। ਇਹ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਆ ਫਿਊਚਰ ਮਿਊਜ਼ੀਅਮ ਦੇ ਵਿੱਚ। ਉਹ ਦੇਖੋ ਸਿੰਮੀ, ਦੇਖੋ ਕਿਆ ਨਜ਼ਾਰਾ ਆ। ਹਜੇ ਤੱਕ ਅੰਦਰ ਤਾਂ ਨਹੀਂ ਗਿਆ, ਅੰਦਰ ਤਾਂ ਇਦੋਂ ਵੀ ਵਧੀਆ ਵਧੀਆ ਹੋਣਾ ਆ, ਤੇ ਪਰ ਬਾਹਰ ਵਾਲਾ ਹੀ ਨਜ਼ਾਰਾ ਦੇਖਣ ਵਾਲਾ ਆ। ਅੱਜ ਭੀੜ ਬਹੁਤ ਜ਼ਿਆਦਾ ਆ। ਉਹ ਦੇਖੋ, ਬਹੁਤ ਜ਼ਿਆਦਾ ਲੋਕ ਅੱਜ ਆਏ ਹੋਏ। ਦੇਖੋ ਹੈ ਕੀ ਇਹ ਮੱਛੀ ਜਿਹੀ ਬਣਾਈ ਹੋਈ ਆ। ਯਾਰ ਇਹ ਮੱਛੀ ਜਿਹੀ ਦੀ ਵੀਡੀਓ ਬਣਾਉਣੋਂ ਹਟਣ ਨੂੰ ਦਿਲ ਹੀ ਨਹੀਂ ਕਰਦਾ, ਬੜੀ ਘੈਂਟ ਜਿਹੀ ਆ। ਮਤਲਬ ਫਿਊਚਰ ਦੇ ਵਿੱਚ ਮੱਛੀਆਂ ਉੱਡੀਆਂ ਕਰੇ ਉੱਡਿਆ ਕਰੂਗੀਆਂ ਦਾ ਕਹਿਣ ਦਾ ਮਤਲਬ ਇਹ ਆ। ਦੇਖੋ, ਚਲੋ ਹੋਰ ਵੀ ਤੁਹਾਨੂੰ ਜਿੱਦਾਂ ਜਿੱਦਾਂ ਮੌਕਾ ਮਿਲਦਾ ਹੋਰ ਵੀ ਆਪਾਂ ਜਿਹੜੇ ਹਨਾ ਮਤਲਬ ਕਿ ਕੰਟੀਨਿਊ ਤਾਂ ਨਹੀਂ ਬਣਾਉਂਦੇ ਹੈਗੇ ਆਪਾਂ, ਵਿੱਚ ਵਿੱਚ ਜਿਹੜਾ ਵਧੀਆ ਕੁਛ ਹੈਗਾ ਆ ਤਾਂ ਆਪਾਂ ਬਣਾਉਂਦੇ ਜਾਂਦੇ ਆ। ਅੰਦਰ ਵੀ ਵੜਨ ਦੀ ਦੇਖਦੇ ਕੋਸ਼ਿਸ਼ ਕਰਦੇ ਆ, ਟਿਕਟ ਵਗੈਰਾ ਦਾ ਪਤਾ ਕਰਦੇ ਆ।
ਦੋਸਤੋ, ਜਿਹੜੀ ਟਿਕਟ ਸੀਗੀ ਸਾਨੂੰ ਮਿਲੀ ਨਹੀਂ ਹੈਗੀ, ਕਿਉਂਕਿ ਛੁੱਟੀਆਂ ਦਾ ਟਾਈਮ ਚੱਲਦਾ, ਨੈਸ਼ਨਲ ਡੇ ਦੀਆਂ ਛੁੱਟੀਆਂ ਸੀਗੀਆਂ ਤੇ ਟਿਕਟ ਨਹੀਂ ਮਿਲੀ ਹੈਗੀ। ਤੁਸੀਂ ਦੇਖਦੇ ਹੋਣੇ ਕਿੰਨਾ ਰਸ਼ ਪਿਆ ਹੋਇਆ ਆ, ਤੇ ਉਹ ਟਿਕਟ ਨਾ ਮਿਲਣ ਦੇ ਕਾਰਨ ਨਾ ਤੇ ਤੁਹਾਨੂੰ ਆਪਾਂ ਹੋਰ ਕੁਝ ਦਿਖਾ ਨਹੀਂ ਸਕਦੇ। ਬਸ ਹੁਣ ਆਹ ਹੀ ਜਿਹੜਾ ਸੀਗਾ ਤੁਹਾਨੂੰ ਦਿਖਾ ਦਿੰਨੇ ਆ ਆਪਾਂ, ਕਿਉਂਕਿ ਟਿਕਟ ਆਨਲਾਈਨ ਵੀ ਬਹੁਤ ਜ਼ਿਆਦਾ ਬੁੱਕ ਹੋ ਗਈਆਂ ਤੇ ਨਹੀਂ ਮਿਲੀਆਂ ਹੈਗੀਆਂ। ਤੇ ਆਹ ਤੁਸੀਂ ਦੇਖ ਲਓ ਜੋ ਵੀ ਹੈਗਾ ਨਾ ਇੱਥੇ, ਜਿੰਨਾ ਕੁ ਦਿਖਾ ਸਕੇ ਹੁਣ ਤੁਹਾਨੂੰ ਆਪਾਂ ਇਦੋਂ ਗਾਂਹ ਨਹੀਂ ਜਾਣ ਦੇਣਾ, ਕਿਉਂਕਿ ਟਿਕਟ ਆਪਾਂ ਨੂੰ ਨਹੀਂ ਮਿਲੀ ਹੈਗੀ। ਤੇ ਬਾਕੀ ਤੁਹਾਨੂੰ ਵੀ ਮੈਂ ਦੱਸਾਂ, ਜੇ ਆਉਣਾ ਹੋਵੇ ਨਾ ਤੁਸੀਂ ਵੀ ਇੱਥੇ ਤਾਂ ਪਲੀਜ਼ ਜਿਹੜੀ ਟਿਕਟ ਆ ਨਾ ਆਨਲਾਈਨ ਬੁੱਕ ਕਰ ਲਓ, ਛੁੱਟੀਆਂ 'ਚ ਟਿਕਟ ਨਹੀਂ ਮਿਲਦੀ ਹੈਗੀ।